ਗੱਲਬਾਤ ਆਪਾਂ ਡਾਕਟਰ ਅਮਰਜੀਤ ਸਿੰਘ ਸਾਹਿਬ ਨਾਲ ਬੁੱਧਵਾਰ ਵਾਲੇ ਦਿਨ ਕਰਦੇ ਹੁੰਦੇ ਹਾਂ। ਦੋ ਮੁੱਦੇ ਹੋਰ ਨੇ ਜਿਨ੍ਹਾਂ ਤੇ ਆਪਾਂ ਗੱਲਬਾਤ ਕਰਨੀ ਆ। ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਭਾਰਤ ਪਾਕਿਸਤਾਨ ਇੱਕ ਦੂਜੇ ਨੂੰ ਧਮਕੀਆਂ ਵੀ ਦੇ ਰਹੇ ਨੇ, ਸੋ ਪਾਕਿਸਤਾਨ ਵਾਲਿਆਂ ਨੇ ਵੀ ਕਿਹਾ ਵੀ ਤੁਸੀਂ ਸਾਨੂੰ ਇਸ ਤਰ੍ਹਾਂ ਨਾ ਸਮਝੋ, ਅਸੀਂ ਵੀ ਪੂਰਾ ਮੁਕਾਬਲਾ ਕਰਾਂਗੇ। ਉੱਧਰੋਂ ਪਿਛਲੇ ਦਿਨੀਂ ਆਪਾਂ ਵੀਹ ਤਰੀਕ ਦੀ ਗੱਲ ਕਰਦੇ ਹਾਂ ਤਾਂ ਮੋਦੀ ਨੇ ਦੀਵਾਲੀ ਤੇ ਫਿਰ ਜਦੋਂ ਜਿਹੜੀ ਆਪਣੇ ਉੱਥੇ ਮਿਲਟਰੀ ਨੂੰ ਸੰਬੋਧਨ ਕਰਦੇ ਕਿਹਾ ਕਿ ਸਾਡੀਆਂ ਤਿੰਨ ਸਰਵਿਸ ਸੀ, ਅਸੀਂ ਪਾਕਿਸਤਾਨ ਨੂੰ ਉੱਠਣ ਨਹੀਂ ਦਿੱਤਾ। ਟਰੰਪ ਨੇ ਤਾਂ ਫਿਰ ਦੁਬਾਰਾ ਇਸ ਗੱਲ ਦਾ ਖੁਲਾਸਾ ਕੀਤਾ ਕਿ ਸੱਤ ਜਹਾਜ਼ ਤੁਹਾਡੇ ਸਿੱਟੇ ਗਏ ਸਨ। ਸੋ ਇਹ ਜਿਹੜੀਆਂ ਧਮਕੀਆਂ ਨੇ, ਇੱਕ ਪਾਸੇ ਤਾਲਿਬਾਨ ਦੇ ਨਾਲ ਵੀ ਹੈਂਡਸ਼ੇਕ ਕੀਤਾ ਜਾ ਰਿਹਾ, ਰਾਈਟ, ਤੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਉੱਥੇ ਦੀ ਉੱਥੇ ਐਮਬੈਸੀ ਵੀ ਦੁਬਾਰਾ ਖੋਲ੍ਹ ਦਿੱਤੀ ਗਈ ਆ। ਹੋਰ ਵੀ ਬਹੁਤ ਸਾਰੇ ਮੁੱਦੇ ਨੇ। ਸਾਊਥ ਏਸ਼ੀਆ ਵਿੱਚ ਇਹੋ ਜਿਹੇ ਜਿਹੜੇ ਹਾਲਾਤ ਬਣ ਰਹੇ ਨੇ, ਇਹ ਕਿੱਧਰ ਨੂੰ ਜਾ ਰਹੇ ਨੇ? ਦੋਨਾਂ ਵੱਲੋਂ ਧਮਕੀਆਂ, ਕਦੀ ਪਾਣੀ ਦੀ ਗੱਲ, ਕਦੀ ਕਹਿ ਲਓ ਸੰਦੂਰ ਦੀ ਗੱਲ, ਕਦੀ ਹੋਰ ਇਸ਼ੂ ਆ ਜਾਂਦਾ ਕਿਤੇ ਨਾ ਕਿਤੇ। ਹਾਂਜੀ, ਸੋ ਕਈ ਵਾਰੀ ਜਿਹੜੀ ਫੇਕ ਨਿਊਜ਼ ਫੈਲਾ ਕੇ ਮੀਡੀਆ ਵਾਰ ਦੇ ਤਹਿਤ ਸਾਰਾ ਕੁਛ ਕੀਤਾ ਕਰਾਇਆ ਜਾ ਰਿਹਾ। ਸੋ ਰਸ਼ੀਆ ਦੀ ਯੂਕਰੇਨ ਵਾਲਾ ਮੁੱਦਾ ਵੀ ਕਿਤੇ ਨਾ ਕਿਤੇ ਹੈ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਜਿਹੜੀ ਇਜ਼ਰਾਈਲ ਅਤੇ ਗਾਜ਼ਾ ਦੀ ਸੀਜ਼ ਫਾਇਰ ਵਾਲਾ ਮੁੱਦਾ ਵੀ ਚੱਲਦਾ। ਸੋ ਵਿਸ਼ਵ ਭਰ ਦੇ ਵਿੱਚ ਸਾਊਥ ਏਸ਼ੀਆ ਵੀ ਇੱਕ ਵੱਡਾ ਕੇਂਦਰ ਆਉਣ ਵਾਲੇ ਦਿਨਾਂ 'ਚ ਬਣੇਗਾ ਜਾਂ ਬਣ ਰਿਹਾ, ਅਤੇ ਕਿਸ ਤਰੀਕੇ ਨਾਲ ਸਾਰੀ ਸਿਚੁਏਸ਼ਨ ਨੂੰ ਦੇਖ ਰਹੇ ਹੋ? ਦੋਨੋਂ ਨਿਊਕਲੀਅਰ ਪਾਵਰ ਨੇ। ਹਾਂਜੀ।
ਦੇਖੋ, ਇੱਕ ਬੜਾ ਪਪੂਲਰ ਅਖਾਣ ਹੈ ਅੰਗਰੇਜ਼ੀ ਜ਼ੁਬਾਨ ਦਾ, ਸ਼ਾਇਦ ਯੂਰਪ ਚੋਂ ਹੀ ਨਿਕਲ ਕੇ ਆਇਆ, ਕਿ patriotism is the last refuge of the scoundrels, ਕਿ ਜਿਹੜੇ ਬਦਮਾਸ਼ ਹੁੰਦੇ ਨੇ, ਲਾਲੈਸ ਲੋਕ ਹੁੰਦੇ ਨੇ, ਕ੍ਰਿਮੀਨਲ ਹੁੰਦੇ ਨੇ, ਉਹ ਅਖੀਰ ਜਦੋਂ ਉਹਨਾਂ ਨੂੰ ਕੋਈ ਹੋਰ ਹਿਫਾਜ਼ਤੀ ਥਾਂ ਨਹੀਂ ਮਿਲਦੀ ਤੇ ਉਹ ਦੇਸ਼ ਭਗਤੀ ਦੇ ਸੋਹਲੇ ਗਾਣ ਲੱਗ ਜਾਂਦੇ ਨੇ ਤੇ ਦੇਸ਼ ਭਗਤੀ ਦੇ ਤੰਬੂ ਥੱਲੇ ਆ ਕੇ ਲੁਕ ਜਾਂਦੇ ਨੇ। ਇਸ ਵੇਲੇ ਜੋ ਮੋਦੀ ਦੀ ਹਕੂਮਤ ਕਰ ਰਹੀ ਹੈ ਪਾਕਿਸਤਾਨ ਦੇ ਹਵਾਲੇ ਨਾਲ, ਜਾਂ ਲੇਟਲੀ ਪਿਛਲੇ ਹਫਤੇ ਜਿਵੇਂ ਜਿਨ੍ਹਾਂ ਜਿਹੜੇ ਯੂਐਨ ਡੈਜ਼ਿਗਨੇਟਿਡ ਤਾਲਿਬਾਨ ਰਜੀਮ ਹੈ, ਜਿਨ੍ਹਾਂ ਦੇ ਇੰਡੀਵਿਜੂਅਲ ਸਾਰੇ ਨੋ ਫਲਾਈ ਜ਼ੋਨ ਤੇ ਪਾਏ ਹੋਏ ਨੇ, ਉਹਨਾਂ ਨੂੰ, ਔਰ ਜਿਨ੍ਹਾਂ ਨੇ ਖੁਦ ਤਾਲਿਬਾਨ ਨੇ ਭਾਰਤ ਦੀ ਐਮਬੈਸੀ ਤੇ ਹਮਲਾ ਕੀਤਾ ਕਾਬਲ ਦੇ ਵਿੱਚ, ਭਾਰਤੀ ਜਰਨਲਿਸਟ ਦਿਨੇਸ਼ ਸਦੀਕੀ ਨੂੰ ਮਾਰਿਆ, ਔਰ ਇਹ ਜਿਹੜਾ ਮੁਤੱਕੀ ਜਿਹੜਾ ਅੱਜ ਉਹਨਾਂ ਦਾ ਫੋਰਨ ਮਿਨਿਸਟਰ ਹੈ, ਜਿਹਨੂੰ ਸੱਦ ਕੇ ਛੇ ਦਿਨ ਜਵਾਈਆਂ ਵਾਂਗ ਸੇਵਾ ਕੀਤੀ, ਰੈੱਡ ਕਾਰਪੇਟ welcome ਦਿੱਤੀ, ਇਹ ਉਹੀ ਮੁਤੱਕੀ ਹੈ ਕਿ ਜਦੋਂ ਵਾਜਪਾਈ ਦੀ ਸਰਕਾਰ ਵੇਲੇ ਕਸ਼ਮੀਰੀ ਦਹਿਸ਼ਤਗਰਦ ਜਿਹੜੇ ਜਹਾਜ਼ ਅਗਵਾ ਕਰਕੇ ਲੈ ਗਏ ਸੀ ਕੰਧਾਰ, ਔਰ ਉਹਨਾਂ ਨੇ ਸ਼ਰਤ ਰੱਖੀ ਸੀ ਕਿ ਮੁਹੰਮਦ ਅਸਗਰ ਜਿਹੜਾ ਮਸੂਦ, ਜਿਹਨੂੰ ਸਭ ਤੋਂ ਖਤਰਨਾਕ ਜੈਸ਼ ਏ ਮੁਹੰਮਦ ਔਰ ਲਸ਼ਕਰ ਤਾਇਬਾ ਨਾਲ ਜੋੜਿਆ ਜਾਂਦਾ, ਇਹ ਕਸ਼ਮੀਰ ਦੀ ਜੇਲ੍ਹ ਦੇ ਵਿੱਚ ਕੈਦ ਸੀ ਇੰਡੀਆ 'ਚ, ਔਰ ਹੋਰ ਵੀ ਪੋਲੀਟੀਕਲ ਪ੍ਰਿਜ਼ਨਰ ਇਹ ਛੱਡੇ ਜਾਣ। ਔਰ ਉਸ ਵੇਲੇ ਇਹੀ ਅਜੀਤ ਡੋਵਾਲ ਜਿਹੜਾ ਇੰਟੈਲੀਜੈਂਸ ਬਿਊਰੋ 'ਚ ਕੰਮ ਕਰਦਾ ਸੀ, ਜਸਵੰਤ ਸਿੰਘ ਜਿਹੜਾ ਉਹਦਾ ਫੋਰਨ ਮਿਨਿਸਟਰ ਸੀ ਵਾਜਪਾਈ ਸਰਕਾਰ ਦਾ, ਅਡਵਾਨੀ ਹੋਮ ਮਿਨਿਸਟਰ ਸੀ, ਇਹ ਡੈਲੀਗੇਸ਼ਨ ਕੰਧਾਰ ਜਾ ਕੇ, ਉਦੋਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਵਨ ਹਕੂਮਤ ਸੀ, ਅਰੇ ਮੁਤੱਕੀ ਉਹਨਾਂ ਦਾ ਐਜੂਕੇਸ਼ਨ ਮਿਨਿਸਟਰ ਸੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਬੋਨਾਫਾਈਡ ਦਹਿਸ਼ਤਗਰਦ ਰਜੀਮ ਹੈ ਅੱਜ ਭਾਰਤ ਨੂੰ, ਔਰ ਜਿਨ੍ਹਾਂ ਮੁਸਲਮਾਨਾਂ ਨੂੰ ਭਾਰਤ ਦੇ ਵੀਹ ਕਰੋੜ ਦਾ ਜੀਣਾ ਹਰਾਮ ਕੀਤਾ ਹੁੰਦਾ ਹੈ, ਕਦੇ ਉਹਨਾਂ ਨੂੰ ਅਬਦਾਲੀ ਦੀ ਔਲਾਦ ਕਹਿੰਦੇ ਨੇ, ਕਦੇ ਮਹਿਮੂਦ ਗਜ਼ਨਵੀ ਦੀ ਕਹਿੰਦੇ ਨੇ, ਕਦੇ ਮੁਹੰਮਦ ਗੌਰੀ ਦੀ ਕਹਿੰਦੇ ਨੇ, ਕਿਉਂਕਿ ਤਿੰਨੋਂ ਹੀ ਜਿਹੜੇ ਮੈਂ ਨਾਂ ਲਏ ਨੇ ਅਫਗਾਨ ਹਮਲਾਵਰ ਨੇ। ਮੁਗਲ ਤਾਂ ਸੋਲ੍ਹਵੀਂ ਸਦੀ ਚ ਆਏ ਪੰਦਰਾਂ ਸੌ ਛੱਬੀ ਦੇ ਵਿੱਚ। ਇਹ ਜਿਹੜੀ ਮੁਹੰਮਦ ਮਹਿਮੂਦ ਗਜ਼ਨਵੀ ਜਿਹਨੇ ਸੋਮਨਾਥ ਦਾ ਮੰਦਿਰ ਤੋੜਿਆ ਬਹੁਤ ਦਸਵੀਂ ਗਿਆਰ੍ਹਵੀਂ। ਹੁਣ ਇਹ ਜਿਹੜੇ ਅਫਗਾਨ ਧਾੜਵੀ ਜਾਂ ਜਿਹੜੇ ਜਿਨ੍ਹਾਂ ਨੂੰ ਇਹ ਮੁਗਲਾਂ ਨੂੰ ਦੀ ਔਲਾਦ ਦੇ ਨਾਲ ਜੋੜ ਕੇ ਵੀ ਕਹਿੰਦੇ ਨੇ, ਉਹਨਾਂ ਉਹ ਕਿਵੇਂ ਇਹਨਾਂ ਦੇ ਜਾਨ ਪਿਆਰੇ ਹੋ ਗਏ, ਕਿਵੇਂ ਜਿਨ੍ਹਾਂ ਨੂੰ ਕੁਝ ਮਹੀਨੇ ਪਹਿਲਾਂ ਤੱਕ ਇਹ ਆਤੰਕਵਾਦ ਦੇ ਥੱਲੇ ਔਰ ਯੂਐਨ ਡੈਜ਼ਿਗਨੇਟਿਡ ਜਿਹੜੇ ਟੈਰਰਿਸਟ ਨੇ। ਸੋ ਜ਼ਾਹਰ ਹੈ ਕਿ ਵੀ ਇਹ ਇੱਕ ਡਰਟੀ ਖੇਡ ਖੇਡ ਰਹੇ ਨੇ, ਔਰ ਇਹਨਾਂ ਨੇ ਕਿਉਂਕਿ ਭਾਰਤ ਦੀ ਜਨਤਾ ਨੂੰ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਦੇ ਉੱਤੇ ਲਾਇਆ ਹਿੰਦੂਤਵਾ ਦੇ ਨਾਂ ਥੱਲੇ, ਸੋ ਨਫ਼ਰਤ ਫੈਲਾਉਣ ਦੇ ਨਾਂ ਥੱਲੇ ਉਹਨਾਂ ਨੂੰ ਹੁਣ ਵਿਦਇਨ ਇੰਡੀਆ ਵੀ ਇਹ ਲੱਗਦਾ ਕਿ ਉਹਨਾਂ ਦਾ ਹਿੰਦੂ ਮੁਸਲਮਾਨ ਫਾਰਮੂਲਾ ਬਹੁਤਾ ਕਾਮਯਾਬ ਨਹੀਂ ਹੋ ਰਿਹਾ। ਛੇ ਦਿਨ ਰੱਖ ਕੇ ਮੁਤੱਕੀ ਨੂੰ ਦਿਓਬੰਦ, ਜਿਹੜਾ ਇਹਨਾਂ ਦਾ ਬੇਸਿਕ ਐਲਮਾ ਮੈਟਰ ਹੈ ਤਾਲਿਬਾਨ ਦਾ, ਕਿਉਂਕਿ ਉਹਨਾਂ ਦੀਆਂ ਪ੍ਰਿੰਸੀਪਲਸ ਨੂੰ ਇਹ ਮੰਨਦੇ ਨੇ, ਉੱਥੇ ਵੀ ਉਹਨੂੰ ਅਲਾਉ ਕੀਤਾ ਗਿਆ ਜਿੱਥੇ ਇਹਨਾਂ ਨੇ ਪਹਿਲਾਂ ਜਿਹੜਾ ਕਰਜ਼ਾਈ ਔਰ ਦੂਜੇ ਹਾਕਮ ਆਉਂਦੇ ਨੇ ਉਹਨਾਂ ਨੂੰ ਦਿਓਬੰਦ ਨਹੀਂ ਸੀ ਜਾਣ ਦਿੰਦੇ। ਔਰ ਇਸ ਜਦੋਂ ਮੁਤੱਕੀ ਇੱਥੇ ਸੀ, ਪਾਕਿਸਤਾਨ ਨੇ ਵੀ ਦੇਖਿਆ ਵੀ ਭਾਰਤ ਬਹੁਤ ਗੰਦੀ ਖੇਡ ਖੇਡ ਰਿਹਾ, ਔਰ ਉਸੇ ਪੀਰੀਅਡ 'ਚ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਜਿਹੜਾ ਤਹਿਰੀਕੇ ਤਾਲਿਬਾਨ ਦੇ ਜਿਹੜੇ ਦਹਿਸ਼ਤਗਰਦ ਸੀ, ਉਹਨਾਂ ਨੇ ਬਾਰਾਂ ਫੌਜੀ ਪਾਕਿਸਤਾਨ ਦੇ, ਜਿਨ੍ਹਾਂ 'ਚ ਕਰਨਲ ਇੱਕ ਮੇਜਰ ਵੀ ਸ਼ਾਮਲ ਸੀ, ਮਾਰਤੇ। ਸੋ ਪਾਕਿਸਤਾਨ ਨੇ ਤਾਬੜਤੋੜ ਹਮਲੇ ਕੀਤੇ ਕਾਬਲ ਦੇ ਉੱਤੇ ਵੀ, ਜਲਾਲਾਬਾਦ ਵੀ, ਇਹਨਾਂ ਦੇ ਹੈੱਡਕੁਆਟਰਸ ਤੇ। ਔਰ ਪਿਛਲੇ ਦਿਨਾਂ 'ਚ ਵੀਕਐਂਡ ਦੇ ਉੱਤੇ ਖਾਸ ਤੌਰ ਤੇ ਉਹਨਾਂ ਵੱਲੋਂ ਫਿਰ ਜਵਾਬੀ ਹਮਲਾ ਬਾਰਡਰ ਪ੍ਰੋਪਰ ਅਫਗਾਨ ਰਜੀਮ ਨੇ ਕੀਤਾ, ਕਿਉਂਕਿ ਅਫਗਾਨਿਸਤਾਨ ਕੋਲ ਆਪਣੀ ਏਅਰ ਫੋਰਸ ਤਾਂ ਨਹੀਂ ਹੈ, ਬਾਰਡਰ ਚੌਂਕੀਆਂ ਦੇ ਉੱਤੇ ਕੀਤਾ ਪਾਕਿਸਤਾਨ ਨੇ। ਫਿਰ ਉੱਥੇ ਵੀ ਜਿਹੜਾ ਇਹਨਾਂ ਨੂੰ ਚੰਗੀ ਤਰ੍ਹਾਂ ਭੰਨਿਆ। ਫਿਰ ਤੁਰਕੀ ਔਰ ਕਤਰ ਇਹ ਵਿੱਚ ਜੁਆਇਨ ਕਰ ਗਏ ਪੀਸ ਨੈਗੋਸ਼ੀਏਸ਼ਨ ਦੇ ਲਈ। ਕਤਰ ਨੇ ਔਰ ਤੁਰਕੀ ਨੇ ਇਹ ਸਮਝੌਤਾ ਜਿਹੜਾ ਅਫਗਾਨ ਤਾਲਿਬਾਨ ਰਜੀਮ ਔਰ ਪਾਕਿਸਤਾਨ ਹਕੂਮਤ ਕਰਾਇਆ, ਔਰ ਉਹਦੇ ਚ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਨੇ ਫਿਰ ਵੀ ਬਿਲਕੁਲ ਖੁੱਲ੍ਹ ਕੇ ਕਿਹਾ ਕਿ ਵੀ ਜੇ ਕੋਈ ਵੀ ਹਮਲਾ ਤਾਲਿਬਾਨ ਦੇ ਨਾਂ ਥੱਲੇ ਅਫਗਾਨਿਸਤਾਨ ਦੀ ਸੋਇਲ ਤੋਂ ਹੋਇਆ ਤੇ ਅਸੀਂ ਇਸ ਲਈ ਅਫਗਾਨ ਰਜੀਮ ਨੂੰ ਹੀ ਜ਼ਿੰਮੇਵਾਰ ਸਮਝਾਂਗੇ ਔਰ ਅਸੀਂ ਇਹਨਾਂ ਦਾ ਸਿਰ ਭੰਨਾਂਗੇ। ਅਸੀਂ ਸਮਝਦੇ ਹਾਂ ਵੀ ਇਕੱਲਾ ਇਹੀ ਨਹੀਂ, ਇਹ ਭਾਰਤ ਨੂੰ ਜਵਾਬ ਹੈ, ਕਿਉਂਕਿ ਉਹ ਉਹਨਾਂ ਦੀ ਲੀਡਰਸ਼ਿਪ ਇੰਡੀਅਨ ਪ੍ਰੋਕਸੀ ਤਾਲਿਬਾਨ ਰਜੀਮ ਕਹਿੰਦੇ ਨੇ, ਬਿਲਕੁਲ ਜਿਹੜੀ ਠੀਕ ਟਰਮ ਹੈ। ਇਸੇ ਦੌਰਾਨ ਪਾਕਿਸਤਾਨ ਦੀ ਮਿਲਟਰੀ ਅਕੈਡਮੀ ਹੈ ਕਾਕੂਲ, ਐਬਟਾਬਾਦ ਜਿਹੜਾ ਪਾਕਿਸਤਾਨ ਦਾ ਇੱਕ ਵੱਡਾ ਸ਼ਹਿਰ ਹੈ, ਉਸ ਦੇ ਵਿੱਚ, ਇਹ ਖੈਬਰ ਪਖਤੂਨਖਵਾ ਸੂਬੇ ਦਾ ਹਿੱਸਾ ਹੈ, ਉੱਥੇ ਕਿਉਂਕਿ ਦਸ ਗਿਆਰਾਂ ਹੋਰ ਮੁਲਕ ਨੇ ਜਿਨ੍ਹਾਂ ਦੇ ਆਰਮੀ ਆਫੀਸਰ ਪਾਕਿਸਤਾਨ ਦੀ ਇਸ ਕਾਕੂਲ ਅਕੈਡਮੀ ਦੇ ਵਿੱਚ ਟ੍ਰੇਨਡ ਹੁੰਦੇ ਨੇ, ਜਿਨ੍ਹਾਂ 'ਚ ਇੰਡੋਨੇਸ਼ੀਆ ਹੈ, ਸ੍ਰੀਲੰਕਾ ਹੈ, ਬਰਮਾ ਹੈ, ਨੇਪਾਲ ਹੈ, ਫਿਲੀਪੀਨਜ਼ ਹੈ, ਬਹੁਤ ਸਾਰੇ ਜਿਹੜੇ ਨੇ ਦਸ ਕੇ ਗਿਆਰਾਂ ਮੁਲਕ ਨੇ। ਸੋ ਉਹਨਾਂ ਦੀ ਗ੍ਰੈਜੂਏਸ਼ਨ ਸੈਰੇਮਨੀ ਸੀ ਜਿਸ ਨੂੰ ਉਹਨਾਂ ਦੇ ਆਰਮੀ ਚੀਫ ਔਰ ਫੀਲਡ ਮਾਰਸ਼ਲ ਆਸਿਮ ਮੁਨੀਰ ਨੇ ਐਡਰੈਸ ਕੀਤਾ। ਉਹਨਾਂ ਨੇ ਬਿਲਕੁਲ ਅਨਇਕਵੀਵੋਕਲ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਬਿਨਾਂ ਕਿਸੇ ਸ਼ਬਦਾਂ ਨੂੰ ਖਾਧਿਆਂ, ਲਫ਼ਜ਼ਾਂ ਦਾ ਕੋਈ ਘਟਾ ਕਰਦਿਆਂ, ਉਹਨਾਂ ਨੇ ਕਿਹਾ ਕਿ ਭਾਰਤ ਇਸ ਗੱਲ ਨੂੰ ਯਾਦ ਰੱਖੇ ਕਿ ਜੇ ਉਹਨਾਂ ਨੇ ਕੋਈ ਐਸੀ ਦਿਲਵਦੀ ਦੀ ਹਰਕਤ ਕੀਤੀ ਤੇ ਅਸੀਂ ਉਸ ਦਾ ਢੁਕਵਾਂ ਹੀ ਨਹੀਂ, ਮੂੰਹ ਤੋੜਵਾਂ ਉਹਦਾ ਜਵਾਬ ਦੇਵਾਂਗੇ। ਉਹਦੇ ਕੰਸੀਕੁਐਂਸ ਕੁਝ ਵੀ ਹੋਣ, ਭਾਰਤ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਪਾਕਿਸਤਾਨ ਇੱਕ ਨਿਊਕਲੀਅਰ ਪਾਵਰ ਹੈ ਔਰ ਕੋਈ ਵੀ ਭੜਕਾਹਟ ਜਾਂ ਕੋਈ ਵੀ ਪ੍ਰੋਵੋਕੇਸ਼ਨ ਜਿਹੜੀ ਅੱਜ ਉਹਨਾਂ ਦੇ ਜਨਰਲ ਔਰ ਪੋਲੀਟੀਸ਼ੀਅਨ ਕਰ ਰਹੇ ਨੇ, ਅਸੀਂ ਜਿਵੇਂ ਪਹਿਲਾਂ ਮਈ ਦੇ ਮਹੀਨੇ ਦੇ ਵਿੱਚ ਇਹਨਾਂ ਦੇ ਦੰਦ ਖੱਟੇ ਕੀਤੇ ਨੇ, ਅਸੀਂ ਇਹਨਾਂ ਦਾ ਮੂੰਹ ਭੰਨਾਂਗੇ। ਸੋ ਅਸੀਂ ਸਮਝਦੇ ਹਾਂ ਕਿ ਇਹ ਸ਼ਾਇਦ ਇਹਨਾਂ ਨੂੰ, ਭਾਰਤੀ ਹਾਕਮਾਂ ਨੂੰ ਹੀ ਸੂਟ ਕਰਦਾ ਕਿ ਉਹ ਇੱਕ ਟੈਂਪਰੇਚਰ ਰਾਈਜ਼ ਕਰਕੇ ਰੱਖਣ। ਜੇ ਤਾਂ ਗੱਲ ਇਹ ਬਿਆਨਬਾਜ਼ੀਆਂ ਤੱਕ ਰਹਿੰਦੀ ਹੈ, ਫਿਰ ਤਾਂ ਚਲੋ ਸਿਆਸਤ ਸਮਝ ਆ ਸਕਦੀ ਹੈ, ਪਰ ਜਿਸ ਕਿਸਮ ਦਾ ਇਹਨਾਂ ਦੇ ਹੁਣ ਫੌਜੀ ਜਰਨੈਲ ਵੀ ਸਿਆਸੀ ਕਾਨਫਰੰਸਾਂ ਕਰਨ ਲੱਗ ਗਏ ਨੇ, ਪੋਲੀਟੀਕਲ ਬਿਆਨਬਾਜ਼ੀਆਂ, ਉਹਨਾਂ ਦਾ ਜਨਰਲ, ਉਹਨਾਂ ਦਾ ਡਿਪਟੀ ਚੌਹਾਨ, ਉਹਨਾਂ ਦਾ ਦੀਪਿੰਦਰ ਕੀ ਹੈ ਦਵੇਦੀ ਕੇ ਕੌਣ, ਉਸ ਤੋਂ ਲੱਗਦਾ ਕਿ ਵੀ ਇਹ ਕੋਈ ਨਾ ਕੋਈ, ਕਿਉਂਕਿ ਇਸ ਵੇਲੇ ਚੌਤਰਫਿਓਂ ਘਿਰੇ ਹੋਏ ਨੇ, ਇਕਨੋਮੀ ਦਾ ਮਾੜਾ ਹਾਲ ਹੈ, ਪ੍ਰੈਜ਼ੀਡੈਂਟ ਟਰੰਪ ਨੇ ਪੂਰਾ ਜਿਹੜਾ ਹੈ ਉਹ ਸਿਰ ਦੇ ਉੱਤੇ ਛਿੱਤਰ ਰੱਖਿਆ ਹੋਇਆ ਹੈ, ਟੈਰਿਫ ਦਾ ਵੀ ਮੁੱਦਾ ਜਿਹੜਾ ਉਸੇ ਤਰ੍ਹਾਂ ਹੀ ਖੜਾ ਹੈ ਔਰ ਇਸ ਦੇ ਨਾਲ ਨਾਲ ਪ੍ਰੈਜ਼ੀਡੈਂਟ ਟਰੰਪ ਨੇ ਹੁਣ ਪਚਵੰਜਵੀਂ ਵਾਰ ਅਗੇਨ ਜਿੱਥੇ ਸੀਜ਼ ਫਾਇਰ ਕਰਾਉਣ ਦਾ ਕ੍ਰੈਡਿਟ ਲਿਆ ਇੰਡੀਆ ਪਾਕਿਸਤਾਨ ਵਿਚਾਲੇ, ਉੱਥੇ ਉਹਨਾਂ ਨੇ ਪਰਸੋਂ ਵੀ ਕਿਹਾ ਕਿ ਵੀ ਅਸੀਂ ਜੇ ਇੰਡੀਆ ਨੇ ਨਾ ਛੱਡਿਆ ਰੂਸੀ ਤੇਲ ਖਰੀਦਣਾ ਤੇ ਅਸੀਂ ਉਹਨਾਂ ਤੇ ਹੋਰ ਵੀ ਹੈਵੀ ਟੈਰਿਫ ਲਾਵਾਂਗੇ।
ਹੂੰ
ਸੋ ਇਹਨਾਂ ਹਾਲਾਤਾਂ 'ਚ ਮੈਨੂੰ ਲੱਗਦਾ ਵੀ ਲੋਕਾਂ ਨੂੰ ਉੱਥੇ ਕੋਈ ਨਾ ਕੋਈ ਪੋਲੀਟੀਕਲ ਬਿਜ਼ੀ ਰੱਖਣ ਦੇ ਲਈ ਇਹ ਐਂਟੀ ਪਾਕਿਸਤਾਨ ਤੇ ਤਾਲਿਬਾਨ ਵਾਲਾ ਜਿਹੜਾ ਸ਼ੋਸ਼ਾ ਛੱਡਿਆ, ਪਰ ਇਹ ਇਹਨੂੰ ਅੰਗਰੇਜ਼ੀ 'ਚ ਕਹਿਣਾ ਹੋਏ ਤਾਂ ਪਲੇਇੰਗ ਵਿਦ ਅ ਫਾਇਰ। ਤੁਸੀਂ ਸੱਪ ਪਾਲ ਕੇ ਇਹ ਸਮਝੋ ਕਿ ਭਾਈ ਸੱਪ ਤੁਸੀਂ ਗੁਆਂਢੀ ਨੂੰ ਡੱਸਣ ਲਈ ਰੱਖਿਆ, ਜਿਹੜਾ ਤੁਹਾਡਾ ਇਹ ਇਰਾਦਾ ਅਲਟੀਮੇਟਲੀ ਸੱਪ ਸਭ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਹੀ ਸ਼ਿਕਾਰ ਬਣਾਏ। ਸੋ ਇਹ ਬਹੁਤ, ਔਰ ਸਿੱਖ ਕੌਮ ਦੇ ਨਾਤੇ ਸਾਡੇ ਲਈ ਵੀ ਇਹ ਪਰਖ ਦੀ, ਸਮਝ ਦੀ ਔਰ ਅੰਡਰਸਟੈਂਡ ਕਰਨ ਦੀ ਘੜੀ ਹੈ ਕਿ ਅਸੀਂ ਜਿੱਥੇ ਅਠਾਰਵੀਂ ਸਦੀ ਦੀ ਸਟਰਗਲ ਦੀ ਗੱਲ ਕਰਦੇ ਹਾਂ, ਮੁਗਲਾਂ ਨਾਲੋਂ ਵੀ ਜ਼ਿਆਦਾ ਜਿਹੜਾ ਸਾਨੂੰ ਟਫ ਟਾਈਮ ਮਿਲਿਆ, ਵੱਡਾ ਘੱਲੂਘਾਰਾ ਹੋਇਆ, ਦਰਬਾਰ ਸਾਹਿਬ ਦੀ ਪੰਜ ਵਾਰ ਬਰਬਾਦੀ ਹੋਈ, ਉਹ ਅਬਦਾਲੀ ਹੋਏ, ਉਹਦਾ ਪੁੱਤਰ ਤੈਮੂਰ ਹੋਏ, ਉਹਦਾ ਪੁੱਤਰ ਸ਼ਾਹ ਜਮਾਨ ਹੋਏ। ਤੇ ਇਸ ਹਾਲਤ ਜਦੋਂ ਕਿ ਹਿੰਦੂਤਵੀਆਂ ਨੇ ਤਾਲਿਬਾਨ ਦਹਿਸ਼ਤਗਰਦਾਂ ਦੇ ਨਾਲ ਹੱਥ ਮਿਲਾਇਆ, ਔਰ ਇਹ ਸੀ ਆਈ ਏ ਦੀ ਇੱਕ ਸਾਬਕਾ ਬੀਬੀ ਸਾਰਾ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਦਸ ਮਿਲੀਅਨ ਡਾਲਰ ਤਾਲਿਬਾਨ ਨੂੰ ਦੇ ਕੇ ਇੰਡੀਅਨ ਅਜੀਤ ਡੋਵਲ ਜਾਂ ਉਹਨਾਂ ਦੀ ਰਾਅ ਨੇ ਪਾਕਿਸਤਾਨ ਦੇ ਵਿੱਚ ਕਸ਼ਮੀਰੀ ਔਰ ਖਾਲਿਸਤਾਨੀ ਐਕਟਿਵਿਸਟ ਨੂੰ ਮਰਵਾਉਣਾ ਸ਼ੁਰੂ ਕੀਤਾ, ਜਿਹਦੀ ਭੇਟ ਭਾਈ ਪਰਮਜੀਤ ਸਿੰਘ ਪੰਜਵੜ ਵੀ ਚੜ੍ਹੇ ਔਰ ਦਰਜਨ ਤੋਂ ਜ਼ਿਆਦਾ ਕਸ਼ਮੀਰੀ ਐਕਟਿਵਿਸਟ ਵੀ ਜਿਹੜੇ ਉਹਨਾਂ ਨੇ ਮਾਰੇ ਨੇ। ਸੋ ਸਿੱਖ ਤਾਂ ਸੁੱਤੇ ਹੋਏ ਨੇ, ਤੁਸੀਂ ਤਾਂ ਦੀਵੇ ਜਗਾਉਣ ਤੇ ਲੱਗੇ ਹੋਏ ਆ ਕਿ ਭਾਈ ਜਿਹੜਾ ਅਸੀਂ ਸੈਲੀਬ੍ਰੇਟ ਕਰ ਲਈਏ, ਸਾਨੂੰ ਕੋਈ ਬਹੁਤਾ ਕੌਮੀ ਤੌਰ ਦੇ ਉੱਤੇ ਫਿਊ ਹੰਡਰਡ ਹੋਣਗੇ ਇੰਟਰਨੈਸ਼ਨਲੀ ਜਾਂ ਨੈਸ਼ਨਲੀ ਜਿਹੜੇ ਸਿੱਖ ਫਿਕਰਮੰਦ ਹੁੰਦੇ ਨੇ ਜਾਂ ਜਿਹੜੇ ਆਪਣੀ ਗੱਲ ਕਰਦੇ ਨੇ, ਬਾਕੀ ਵਾਸਟ ਮੈਜੋਰਿਟੀ ਦਾ ਇਸ ਸਾਰੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਜੁੜਾਵ ਹੈ ਕਿਸੇ ਪਾਸਿਓਂ।
ਹੂੰ ਹੂੰ ਜੀ, ਇਹ ਸਾਰੀਆਂ ਗੱਲਾਂ ਬਾਤਾਂ ਡਾਕਟਰ ਸਾਹਿਬ ਸਾਡੀਆਂ ਸਟੇਜਾਂ ਤੋਂ, ਸਾਡੇ ਪੰਜਾਬੀ ਮੀਡੀਏ 'ਚ, ਸਾਡੇ ਸਿੱਖ ਸਕਾਲਰਾਂ ਨੂੰ, ਵਿਦਵਾਨਾਂ ਨੂੰ ਘਰ ਘਰ ਹੋਣੀਆਂ ਚਾਹੀਦੀਆਂ ਨੇ। ਪਰ ਜਿਵੇਂ ਤੁਸੀਂ ਗੱਲ ਕੀਤੀ, ਚਲੋ ਕੋਈ ਗੱਲ ਨਹੀਂ, ਆਪਾਂ ਇਸ ਗੱਲ ਨੂੰ ਅੱਗੇ ਤੋਰਦੇ ਰਹਾਂਗੇ, ਤੋਰਦੇ ਰਹਿਣਾ ਚਾਹੀਦਾ। ਅੱਜ ਦੀ ਆਵਾਜ਼ ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ, ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਹੈ। ਡਾਕਟਰ ਅਮਰਜੀਤ ਸਿੰਘ ਸਾਹਿਬ ਬੁੱਧਵਾਰ ਵਾਲੇ ਦਿਨ ਵਿਸ਼ੇਸ਼ ਤੌਰ 'ਤੇ ਇਸ ਪ੍ਰੋਗਰਾਮ 'ਤੇ ਆਉਂਦੇ ਨੇ ਅਤੇ ਟੀ ਵੀ ਏਟੀ ਫੋਰ 'ਤੇ ਵੀ ਤੁਸੀਂ ਇਹਨਾਂ ਨੂੰ ਦੇਖਦੇ ਹੋ, ਸੁਣਦੇ ਹੋ, ਵਿਚਾਰਦੇ ਹੋ।